ਜਿਹੜਾ ਇਹ ਟੋਪੀਆਂ ਲਾ ਕੇ ਆਪਣੇ ਬਰਛੇ ਤੇ ਟੰਗ ਰਹੇ ਨੇ, ਕਿਆ ਇਹ ਕਿਸੇ ਇੱਕ ਜਥੇਬੰਦੀ ਦਾ ਤਿਉਹਾਰ ਹੈ? ਕਿਆ ਇਹ ਪੰਥ ਸਿਰਫ ਤੁਹਾਡੇ ਹੋਰ ਦਾ ਨਹੀਂ ਹੈ? ਕਿਆ ਅਸੀਂ ਇੰਨਾ ਨਹੀਂ ਸਤਿਕਾਰ ਕਰਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੰਨਾ ਤੁਸੀਂ ਕਰਦੇ ਹੋ? ਸ਼ਾਇਦ ਤੁਹਾਡੇ ਤੋਂ ਵੱਧ ਵੀ ਕਰਦੇ ਹੋਈਏ। ਦੂਜੀ ਜੈ ਸ਼੍ਰੀ ਰਾਮ, ਵਾਹਿਗੁਰੂ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦਿਆਂ ਸਮੂਹ ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਪਵਿੱਤਰ ਤਿਉਹਾਰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਜਿਵੇਂ ਤੁਸੀਂ ਕਿਹਾ ਟੋਪੀਆਂ ਲਾਹੁਣ ਦੀ ਗੱਲ, ਕੱਲ੍ਹ ਵੀ ਮੈਂ ਇਹ ਗੱਲ ਦਾ ਜ਼ਿਕਰ ਕੀਤਾ ਸੀ। ਇਹ ਤੁਹਾਡਾ ਮੈਂ ਬੜੱਪਣ ਸਮਝਦਾ ਜਿਹੜਾ ਆਪਣੇ ਚੈਨਲ ਰਾਹੀਂ ਤੁਸੀਂ ਇਹ ਜਿਹੜੇ ਨਿਹੰਗ ਜਥੇਬੰਦੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ। ਕੱਲ੍ਹ ਇੱਕ ਮੇਰੇ ਸਾਹਮਣੇ ਇੱਥੇ ਇੱਕ ਹਸਬੈਂਡ ਵਾਈਫ ਤੇ ਉਹਨਾਂ ਦਾ ਬੱਚਾ ਲੰਘ ਰਹੇ ਸੀ। ਉਹ ਦੂਜੇ ਪਾਸੇ ਕੁਝ ਨਿਹੰਗ ਸ਼ਰਾਰਤੀ ਆਏ। ਮੈਂ ਇਹ ਨਹੀਂ ਕਹਿੰਦਾ ਉਹ ਕਿਸ ਦਲ ਦੇ ਸੀ ਜਾਂ ਕਿਹੜੇ ਨਾਲ ਦੇ ਸੀ, ਹੋ ਸਕਦਾ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਵੀ ਹੋ ਸਕਦੇ। ਉਹਨਾਂ ਨੇ ਆ ਕੇ ਜਿਹੜੀਆਂ ਟੋਪੀਆਂ ਉਹਨਾਂ ਦੇ ਸਿਰਾਂ ਤੋਂ ਲਾਹ ਕੇ ਆਪਣੇ ਬਰਛੇ ਤੇ ਟੰਗ ਲਈਆਂ। ਤੁਸੀਂ ਦੱਸੋ, ਮੈਂ ਪੁੱਛਣਾ ਚਾਹੁੰਦਾ ਨਿਹੰਗ ਜਥੇਬੰਦੀਆਂ ਨੂੰ ਜਾਂ ਉਹ ਜਿਹੜੇ ਲੋਕ ਸੁਣਦੇ ਹੋਣਗੇ, ਮੇਰੀ ਵੀਡੀਓ ਨੂੰ ਦੇਖਣਗੇ, ਕਿ ਜਿਹੜਾ ਇਹ ਟੋਪੀਆਂ ਲਾਹ ਕੇ ਆਪਣੇ ਬਰਛੇ ਤੇ ਟੰਗ ਰਹੇ ਨੇ, ਕਿਆ ਇਹ ਕਿਸੇ ਇੱਕ ਜਥੇਬੰਦੀ ਦਾ ਤਿਉਹਾਰ ਹੈ? ਕਿਆ ਇਹ ਪੰਥ ਸਿਰਫ ਤੁਹਾਡਾ ਹੀ ਹੈ? ਇਹ ਪੰਥ ਕਿਸੇ ਹੋਰ ਦਾ ਨਹੀਂ ਹੈ? ਕਿਆ ਅਸੀਂ ਇੰਨਾ ਨਹੀਂ ਸਤਿਕਾਰ ਕਰਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੰਨਾ ਤੁਸੀਂ ਕਰਦੇ ਹੋ? ਸ਼ਾਇਦ ਤੁਹਾਡੇ ਤੋਂ ਵੱਧ ਵੀ ਕਰਦੇ ਹੋਈਏ। ਦੂਜੀ ਗੱਲ, ਆਮ ਲੋਕ ਸੜਕ ਤੇ ਲੰਘ ਰਹੇ ਨੇ, ਟੋਪੀਆਂ ਲਾਈਆਂ ਹੋਈਆਂ ਨੇ, ਸਿਰ ਨੰਗੇ ਵੀ ਨੇ। ਮੈਂ ਤਾਂ ਸਮਝਦਾ ਨਹੀਂ ਕੋਈ ਵੱਡੀ ਗੱਲ ਹੈ ਇੱਥੇ, ਕਿਉਂਕਿ ਨਾ ਇੱਥੇ ਅਖੰਡ ਸਾਹਿਬ ਦਾ ਪਾਠ ਰੱਖਿਆ ਹੋਇਆ, ਨਾ ਇੱਥੇ ਗ੍ਰੰਥ ਸਾਹਿਬ ਹੈ। ਇਹ ਇਹਨਾਂ ਲੋਕਾਂ ਦੁਆਰਾ ਇੱਕ ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਤੁਸੀਂ ਦੇਖਿਆ ਪਹਿਲਾਂ ਵੀ ਇੱਕ ਸਿਰਫਿਰੇ ਬੰਦੇ ਨੇ ਨਿਹੰਗ ਦੇ ਬਾਣੇ ਵਿੱਚ ਆ ਕੇ ਫਗਵਾੜੇ ਦੇ ਵਿੱਚ ਜਿਹੜਾ ਇੱਕ ਬੰਦੇ ਦਾ ਕਤਲ ਕਰ ਦਿੱਤਾ। ਉਹਦੇ ਪਹਿਲਾਂ ਦਿੱਲੀ 'ਚ ਵੀ ਐਵੇਂ ਹੋਇਆ। ਮੈਂ ਬੇਨਤੀ ਕਰਦਾ ਨਿਹੰਗ ਜਥੇਬੰਦੀ ਦੇ ਮੁਖੀਆਂ ਨੂੰ ਕਿ ਆਪਣੇ ਜਿਹੜੇ ਤੁਹਾਡੇ ਇਹ ਨਿਹੰਗ ਸਿੰਘ ਨੇ, ਇਹਨਾਂ ਨੂੰ ਇੱਕ ਆਇਡੈਂਟੀ ਕਾਰਡ ਇਹਨਾਂ ਬਣਾ ਕੇ ਦਿਓ, ਇਹਨਾਂ ਨੂੰ ਪਤਾ ਹੋਵੇ ਕਿਹੜੇ ਦਲ ਦੇ ਨੇ ਇਹ। ਔਰ ਤੁਹਾਡੇ ਜਿਹੜਾ ਇਹ ਦਲਾਂ ਨੂੰ ਬਦਨਾਮ ਕਰ ਰਹੇ ਨੇ ਨਿਹੰਗਾਂ ਦੇ ਬਾਣਿਆਂ ਦੇ ਵਿੱਚ। ਕੱਲ੍ਹ ਇੱਕ ਚੰਡੋਲਾਂ ਦੇ ਕੋਲ ਬੰਦੇ ਦਾ ਗੁੱਟ ਵੱਢਿਆ ਗਿਆ, ਉਦੋਂ ਪਹਿਲਾਂ ਵੀ ਪਰਸੋਂ ਵੀ ਇੱਕ ਬੰਦੇ ਦਾ ਗੁੱਟ ਵੱਢਿਆ ਗਿਆ। ਹੁਣ ਦਹਿਸ਼ਤ ਦਾ ਮਾਹੌਲ ਕੌਣ ਪੈਦਾ ਕਰ ਰਹੇ ਨੇ? ਸਿਰਫ ਜਿਹੜੇ ਨਿਹੰਗ ਬਾਣੇ ਦੇ ਵਿੱਚ ਇਹ ਕੁਝ ਸ਼ਰਾਰਤੀ ਲੋਕ ਨੇ। ਬਾਬਾ ਬਲਬੀਰ ਸਿੰਘ ਜੀ ਨੇ, ਹੋਰ ਬਾਬੇ ਨੇ, ਕਿੰਨੇ ਵਧੀਆ ਨੇ ਧਾਰਮਿਕ ਵਿਚਾਰ ਨੇ, ਕਿੰਨੀਆਂ ਵਧੀਆ ਗੱਲਾਂ ਨੇ, ਕਿੰਨਾ ਵਧੀਆ ਉਪਦੇਸ਼ ਸੰਗਤਾਂ ਨੂੰ ਦਿੰਦੇ ਨੇ ਉਹ। ਪਰ ਕੁਝ ਐਸੇ ਸ਼ਰਾਰਤੀ ਲੋਕ ਨੇ ਜਿਹੜੇ ਮਾਹੌਲ ਖਰਾਬ ਕਰਦੇ ਨੇ, ਇਹਨਾਂ ਤੇ ਨੱਥ ਪਾਓ। ਇਹਨਾਂ ਦੇ ਕਾਰਨ ਆਮ ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਪੈਦਾ ਪੈਦਾ ਹੋ ਰਿਹਾ, ਭਾਈਚਾਰਕ ਸਾਂਝ ਖਰਾਬ ਹੋ ਰਹੀ ਹੈ, ਨਿਹੰਗ ਜਥੇਬੰਦੀ ਦਾ ਨਾਂ ਖਰਾਬ ਹੋ ਰਿਹਾ।
ਲੋਕਲ ਵੀ ਜਿਹੜੇ ਬੰਦੇ ਆ, ਉਹਨਾਂ ਨਾਲ ਵੀ ਇਹ ਘਟਨਾ ਵਾਪਰੀ ਹੈ, ਕਿਉਂਕਿ ਮੇਲੇ ਦੇ ਵਿੱਚ ਦੇਖਿਆ ਗਿਆ। ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਗੱਲ ਕਹੀ ਹੈ, ਸਾਨੂੰ ਵੀ ਚਾਹੀਦਾ ਇਹਨਾਂ ਨੂੰ ਰੋਕ ਕੇ ਪੁੱਛਣਾ, ਇਹੋ ਜਿਹੇ ਲੋਕਾਂ ਤੋਂ ਡਰਨਾ ਵੀ ਨਹੀਂ ਚਾਹੀਦਾ। ਇਹਨਾਂ ਨੂੰ ਪੁੱਛੋ ਕਿ ਤੂੰ ਟੋਪੀ ਲਾਉਣ ਵਾਲਾ ਕੌਣ ਹੁੰਦਾ, ਤੈਨੂੰ ਅਥਾਰਟੀ ਕਿਹਨੇ ਦੇ ਦਿੱਤੀ ਇਹ? ਤੂੰ ਕੋਈ ਪੁਲਿਸ ਹੈ, ਕੋਈ ਪ੍ਰਸ਼ਾਸਨ ਹੈ, ਤੂੰ ਆਹ ਕੌਣ ਹੈ? ਇੱਥੇ ਕਿਉਂ ਨਹੀਂ ਕੋਈ ਬੰਦਾ ਲਾ ਸਕਦਾ ਟੋਪੀ, ਦੱਸੋ ਮੈਨੂੰ।